Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਅੱਜ ਭੈਣਾਂ ਵਾਸਤੇ ਲੈ ਕੇ ਆਏ ਆ ਬੜਾ ਹੀ ਵਧੀਆ ਸੂਟ ਤੇ ਬੜਾ ਹੀ ਪਿਆਰਾ ਸੂਟ। ਸਲਵਾਰ ਦੇ ਕਢਾਈ, ਮਸਲੀਨ ਦਾ ਕੱਪੜਾ, ਦੁਪੱਟਾ pure ਦਾ। ਮਾਰਕੀਟ ਦੇ ਅੰਦਰ ਇਹਦੀ ਪ੍ਰਾਈਸ ਹੈਗਾ 650 ਰੁਪਏ। ਜਿਹੜੀ ਮਰਜ਼ੀ ਦੁਕਾਨ ਤੋਂ ਲਵੋ, 650 ਤੋਂ ਘੱਟ ਸੂਟ ਨਹੀਂ ਮਿਲਦਾ ਹੈਗਾ ਜੀ। ਜੱਸੀ ਦੀ ਦੁਕਾਨ ਤੇ ਮਿਲੂਗਾ ਜੀ 500 ਰੁਪਏ ਦਾ ਸੂਟ। ਜਿਨ੍ਹਾਂ ਨੇ ਵੇਚਣ ਵਾਸਤੇ ਲੈਣੇ ਆ, ਉਹਨਾਂ ਵਾਸਤੇ ਮਿਲਣਗੇ 1700 ਦੇ ਚਾਰ ਸੂਟ, 1700 ਰੁਪਏ ਦੇ ਚਾਰ ਸੂਟ। ਵੀਡੀਓ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। ਜੱਸੀ ਦੀ ਹੱਟੀ, ਬੱਸ ਸਟੈਂਡ ਮੋਰਿੰਡਾ, ਇੱਕੋ ਇੱਕ ਦੁਕਾਨ ਆ। ਆ ਭੈਣ ਜੀ ਆਏ ਆ ਚੰਡੀਗੜ੍ਹ ਤੋਂ, ਇਹ ਕਹਿੰਦੇ ਵੀਰੇ ਸਾਨੂੰ 10 ਸੂਟ ਘੱਟੋ ਘੱਟ ਚਾਹੀਦੇ ਆ। 1700 ਰੁਪਏ ਦੇ ਚਾਰ ਸੂਟ ਹੈ ਜੀ। ਜੱਸੀ ਦੀ ਹੱਟੀ, ਬੱਸ ਸਟੈਂਡ ਮੋਰਿੰਡਾ। ਪੇਜ ਨੂੰ ਲਾਈਕ ਕਰੀ ਚੱਲੋ। ਹਾਂ ਪੁੱਤਰ, ਰੇਟ ਕਿਵੇਂ ਲੱਗੀ ਤੁਸੀਂ ਦੱਸੋ? ਹਾਂਜੀ।
ਅਫੋਰਡੇਬਲ ਪ੍ਰਾਈਸ ਹੈ, ਅੱਛੀ।
ਠੀਕ ਹੈ, ਨੈਕਸਟ ਟਾਈਮ ਫਿਰ ਜਲਦੀ ਆਣਾ, ਠੀਕ ਹੈ ਬੇਟਾ?
ਜ਼ਰੂਰ ਜੀ, ਜ਼ਰੂਰ।
ਠੀਕ ਹੈ ਜੀ। ਇਹ ਭੈਣ ਜੀ ਕਹਿੰਦੇ ਨੈਕਸਟ ਟਾਈਮ ਫਿਰ ਬਸ ਜਲਦੀ ਆਉਂਗੇ ਜੀ। ਬਾਕੀ ਤੁਸੀਂ ਵੀ ਵੀਡੀਓ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। ਜੱਸੀ ਦੀ ਹੱਟੀ, ਇੱਕ ਮੁੱਲ ਹੋਲਸੇਲ ਦੀ ਦੁਕਾਨ। ਵਧੀਆ ਤੇ ਸਸਤੇ ਕੱਪੜੇ ਖਰੀਦਣ ਦੇ ਵਾਸਤੇ ਹਮੇਸ਼ਾ ਹੀ ਯਾਦ ਰੱਖੋ, ਜੱਸੀ ਦੀ ਹੱਟੀ, ਬੱਸ ਸਟੈਂਡ ਮੋਰਿੰਡਾ ਜੀ। ਜੱਸੀ ਦੀ ਹੱਟੀ, ਬੱਸ ਸਟੈਂਡ ਮੋਰਿੰਡਾ ਜੀ। ਵੀਡੀਓ ਨੂੰ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। ਜੱਸੀ ਦੀ ਹੱਟੀ, ਜੱਸੀ ਦੀ ਹੱਟੀ, ਜੱਸੀ ਦੀ ਹੱਟੀ। 1700 ਰੁਪਏ ਦੇ ਚਾਰ ਸੂਟ, 500 ਰੁਪਏ ਦਾ ਇੱਕ ਸੂਟ। ਬਾਜ਼ਾਰ 'ਚ ਵਿਕਦਾ 650 ਰੁਪਏ ਦਾ ਸੂਟ। ਪਹਿਲਾਂ ਆਓ, ਪਹਿਲਾਂ ਲੈ ਜਾਓ। ਜੱਸੀ ਦੀ ਹੱਟੀ, ਬੱਸ ਸਟੈਂਡ ਮੋਰਿੰਡਾ ਜੀ।